ਜੰਮੂ ਕਸ਼ਮੀਰ ਦੇ ਸੰਘਲਧਾਨ ਤੋਂ ਰਿਆਸੀ ਰੇਲਵੇ ਸਟੇਸ਼ਨ ਤੱਕ 10 ਡੱਬਿਆਂ ਵਾਲੀ ਟ੍ਰੇਨ ਦਾ ਟ੍ਰਾਇਲ ਰਨ ਪੂਰੀ ਤਰ੍ਹਾਂ ਸਫਲ ਰਿਹਾ। ਇਸ ਦੌਰਾਨ ਟ੍ਰੇਨ ਦੁਨੀਆ ਦੇ ਸਭ ਤੋਂ ਉੱਚੇ ਰੇਲਵੇ ਪੁਲ ਤੋਂ ਲੰਘੀ। ਇਹ ਟ੍ਰੇਨ ਦੁਪਹਿਰ ਕਰੀਬ 12 ਵਜੇ ਸੰਘਲਧਾਨ ਤੋਂ ਰਿਆਸੀ ਲਈ ਰਵਾਨਾ ਹੋਈ। ਦੁਪਹਿਰ 2 ਵਜੇ ਦੇ ਕਰੀਬ ਰਿਆਸੀ ਪਹੁੰਚਣ ਤੇ ਰੇਲਵੇ ਸਟੇਸ਼ਨ ਤੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਗੂੰਜ ਉੱਠੇ। ਪ੍ਰੋਜੈਕਟ ਤੇ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਟ੍ਰਾਇਲ ਰਨ ਟ੍ਰੇਨ 'ਚ ਬਿਠਾਇਆ ਗਿਆ ਸੀ। ਇਸ ਤੋਂ ਇਲਾਵਾ ਟ੍ਰੇਨ 'ਚ ਰੇਲਵੇ ਅਧਿਕਾਰੀ ਵੀ ਮੌਜੂਦ ਰਹੇ। ਟ੍ਰਾਇਲ ਰਨ ਪੂਰਾ ਹੋਣ ਤੋਂ ਬਾਅਦ ਇਸ ਮਹੀਨੇ ਦੇ ਅੰਤ ਤੱਕ ਟ੍ਰੇਨ ਨੂੰ ਰਿਆਸੀ ਤੋਂ ਕਸ਼ਮੀਰ ਤੱਕ ਚਲਾਇਆ ਜਾ ਸਕਦਾ ਹੈ। ਇਸ ਮੌਕੇ ਸਾਬਕਾ ਸਰਪੰਚ ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ ਕਾਫੀ ਸਮੇਂ ਬਾਅਦ ਲੋਕਾਂ ਦਾ ਸੁਪਨਾ ਸਾਕਾਰ ਹੋਇਆ ਹੈ। 20 ਸਾਲ ਪਹਿਲਾਂ ਜਦੋਂ ਕੰਮ ਸ਼ੁਰੂ ਹੋਇਆ ਸੀ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਸਾਹਮਣੇ ਆਈਆਂ ਸੀ। ਰੇਲਵੇ ਨੇ ਪਹਾੜਾਂ ਨੂੰ ਕੱਟ ਕੇ ਰਸਤੇ ਤਿਆਰ ਕੀਤੇ। ਇਸ ਤੋਂ ਬਾਅਦ ਸੁਰੰਗਾਂ ਬਣਾਈਆਂ ਗਈਆਂ ਅਤੇ ਅੱਜ ਰੇਲ ਦਾ ਇੰਜਣ ਕੁਝ ਡੱਬਿਆਂ ਨਾਲ ਆ ਗਿਆ ਹੈ। ਆਉਣ ਵਾਲੇ ਦਿਨਾਂ ਵਿੱਚ ਟ੍ਰੇਨ ਪੂਰੀ ਤਰ੍ਹਾਂ ਨਾਲ ਆ ਜਾਵੇਗੀ। ਤਰੁਣ ਸ਼ਰਮਾ ਨੇ ਰੇਲਵੇ ਸਟੇਸ਼ਨ ਰਿਆਸੀ ਤੋਂ ਢੁੱਗਾ ਤੱਕ ਰੇਲ ਗੱਡੀ ਰਾਹੀਂ ਸਫ਼ਰ ਕੀਤਾ ਅਤੇ ਇਸ ਨੂੰ ਇਤਿਹਾਸਿਕ ਦੱਸਿਆ। ਰਿਆਸੀ 'ਚ ਕਰੀਬ 20 ਮਿੰਟ ਰੁਕਣ ਤੋਂ ਬਾਅਦ ਟ੍ਰੇਨ ਫਿਰ ਰਵਾਨਾ ਹੋ ਗਈ। ਹੁਣ ਇਸ ਟ੍ਰੇਨ ਦਾ final trial commissioner railway safety ਵੱਲੋਂ 27 ਅਤੇ 28 ਜੂਨ ਨੂੰ ਕੀਤਾ ਜਾਣਾ ਹੈ। ਜ਼ਿਕਰਯੋਗ ਹੈ ਕਿ ਚਨਾਬ ਨਦੀ ਤੇ ਕਰੀਬ 359 ਮੀਟਰ ਦੀ ਉਚਾਈ ਤੇ ਬਣਿਆ ਇਹ ਪੁਲ ਦੁਨੀਆ ਦਾ ਸਭ ਤੋਂ ਉੱਚਾ ਰੇਲਵੇ ਪੁਲ ਹੈ। ਇਸ ਪੁਲ ਦਾ ਨਿਰਮਾਣ ਉਧਮਪੁਰ ਸ਼੍ਰੀਨਗਰ ਬਾਰਾਮੂਲਾ ਰੇਲ ਲਿੰਕ ਪ੍ਰੋਜੈਕਟ ਤਹਿਤ ਕੀਤਾ ਗਿਆ ਹੈ। ਇਹ ਪੁਲ 1315 ਮੀਟਰ ਲੰਬਾ ਹੈ। ਚਨਾਬ ਰੇਲਵੇ ਪੁਲ ਦੇ ਨਿਰਮਾਣ ਵਿੱਚ ਕੁੱਲ 30,000 ਮੀਟ੍ਰਿਕ ਟਨ ਸਟੀਲ ਦੀ ਵਰਤੋਂ ਕੀਤੀ ਗਈ ਹੈ। ਇਹ ਪੈਰਿਸ ਦੇ ਆਈਫਿਲ ਟਾਵਰ ਤੋਂ 35 ਮੀਟਰ ਉੱਚਾ ਹੈ। ਇਹ ਪੁਲ 266 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣ ਵਾਲੀਆਂ ਹਵਾਵਾਂ ਨੂੰ ਸਹਿ ਸਕਦਾ ਹੈ।